ਇਹ ਗੱਲ ਯਾਦ ਰੱਖੋ, ਮਾਨ ਜਿਹੜਾ ਹੈ ਨਾ, ਹੰਕਾਰ, ਜਿਹਨੂੰ ਮੈਂ ਕੱਲ੍ਹ ਵੀ ਕਿਹਾ, ਹਉਮੈ ਕਹਿ ਲਓ, ਮੈਂ ਕਹਿ ਲਓ, ਸਾਰੀ ਪੁਆੜੇ ਦੀ ਜੜ੍ਹ ਹੀ ਇਹ ਵੇ। ਇੱਕ ਬੱਚੇ ਤੋਂ ਲੈ ਕੇ ਵੱਡੇ ਵੱਡੇ ਬੰਦੇ ਤੱਕ ਜਦੋਂ ਹਉਮੈ ਨੂੰ ਸੱਟ ਵੱਜਦੀ ਏ, ਅੰਦਰ ਮੈਂ ਨੂੰ ਸੱਟ ਵੱਜਦੀ ਏ, ਮੈਂ ਤੜਫਦੀ ਹੈ। ਸੁਣੋ, ਮੈਂ ਨੂੰ, ਕਿਉਂਕਿ ਮੈਂ ਦਾ ਸੁਭਾਅ ਹੈ ਸਿਰਫ ਮੈਂ, ਹੋਰ ਦੂਜਾ ਕੋਈ ਨਹੀਂ ਚਾਹੀਦਾ। ਮੈਂ ਕਹਿੰਦੀ ਸਿਰਫ ਮੇਰੀ ਗੱਲ ਹੋਵੇ, ਦੂਸਰੇ ਦੀ ਨਹੀਂ। ਜਦੋਂ ਹਉਮੈ ਨੂੰ ਸੱਟ ਵੱਜਦੀ ਏ, ਯਾਦ ਰੱਖੋ, ਤੜਫਦੀ ਏ, ਫਿਰ ਆਪਣੀ ਮੈਂ ਨੂੰ ਕਾਇਮ ਰੱਖਣ ਵਾਸਤੇ ਬੰਦੇ ਤੋਂ ਅਨੇਕਾਂ ਪਾਪ ਵੀ ਕਰਾਂਦੀ ਹੈ। ਮੈਂ ਬਸ ਕਾਇਮ ਰਹਾਂ। ਹੁਣ ਜਿਉਂ-ਜਿਉਂ ਇਹ ਵੇਖਨੇ ਆਂ, ਬਾਣੀ ਪੜ੍ਹਦੇ ਆਂ, ਜਿਹੜੇ ਗੁਣ ਨੇ ਉਹਨਾਂ ਨੂੰ ਵੀ ਇਹ ਖਾ ਜਾਂਦੀ ਹੈ। ਜਿਵੇਂ ਮੰਨ ਲਓ ਘੁਣ ਲੱਗ ਜਾਏ ਤੇ ਲੱਕੜ ਉੱਤੋਂ ਆਪਾਂ ਨੂੰ ਬਿਲਕੁਲ ਠੀਕ ਲੱਗਦੀ, ਜਿਸ ਲੱਕੜ ਨੂੰ ਘੁਣ ਲੱਗ ਜਾਂਦਾ ਹੈ, ਕੀੜਾ ਲੱਗ ਜਾਂਦਾ ਹੈ, ਉੱਤੋਂ ਬਿਲਕੁਲ ਸਾਫ਼ ਲਿਸ਼ਕਦੀ ਹੈ, ਪਰ ਜਦੋਂ ਥੋੜ੍ਹਾ ਜਿਹਾ ਟਣਕਾ ਕੇ ਦੇਖੋ ਤੇ ਵਿੱਚੋਂ ਬਿਲਕੁਲ ਖਾਲੀ ਹੋ ਜਾਂਦੀ ਹੈ। ਪਿਆਰਿਓ, ਯਾਦ ਰੱਖਿਓ, ਜਿਵੇਂ ਘੁਣ, ਘੁਣ ਸ਼ਬਦ ਸਮਝਦੇ ਆਪਾਂ, ਜਿਵੇਂ ਲੱਕੜ ਨੂੰ ਲੱਗਾ ਹੋਇਆ ਕੀੜਾ ਅੰਦਰੋਂ ਅੰਦਰੀ ਥੋਥੀਆਂ ਕਰ ਦਿੰਦਾ ਹੈ, ਜਿੰਨੇ ਮਰਜ਼ੀ ਬੰਦਾ ਸ਼ੁਭ ਕਰਮ ਕਰਦਾ ਰਹੇ, ਜੇ ਹਉਮੈ ਦਾ ਕੀੜਾ ਅੰਦਰ ਲੱਗ ਗਿਆ ਨਾ, ਉਹਨੇ ਸੱਚ ਇਹ ਵੇ ਅੰਦਰ ਨੂੰ ਬਿਲਕੁਲ ਥੋਥੀਆਂ ਕਰਕੇ ਰੱਖ ਦੇਣਾ, ਅੰਦਰ ਜਿਹੜਾ ਡਿੱਗ ਪਏਗਾ। ਇੱਥੇ ਸਤਿਗੁਰੂ ਨੇ ਸ਼ਬਦ ਵਰਤਿਆ, ਮਨ ਕੋ ਮਾਨ ਨਾ ਤਿਆਗਿਓ, ਕਿਉਂਕਿ ਤਨ ਕਰਕੇ ਬੰਦਾ ਕਹਿੰਦਾ ਮੈਂ ਦਾਸ ਖਾਂ, ਮੈਂ ਸੇਵਕ ਹਾਂ, ਮੈਂ ਤੁਹਾਡਾ ਖਾਂ, ਮੈਂ ਝਾੜੂ ਬਰਦਾਰ ਖਾਂ। ਅੰਦਰ ਵਾਲਾ ਮਨ ਜਿਹੜਾ ਉਹ ਫਣੀਅਰ ਨਾਗ ਦੀ ਤਰ੍ਹਾਂ ਕਹਿੰਦਾ, ਨਹੀਂ, ਤੇਰੇ ਵਰਗਾ ਇੱਥੇ ਕੋਈ ਵੀ ਨਹੀਂ, ਸਿਰਫ ਤੂੰ। ਇੱਥੇ ਮਨ ਦੇ ਫੁਰਨਿਆਂ ਦੀ ਗੱਲ ਕੀਤੀ ਹੈ, ਜਿਹੜੇ ਕਿਸੇ ਨਾਲ ਸ਼ੇਅਰ ਵੀ ਨਹੀਂ ਕੀਤੇ, ਜਿਨ੍ਹਾਂ ਨੂੰ ਸ਼ਬਦ ਵੀ ਨਹੀਂ ਬਣਾਇਆ। ਥੋੜ੍ਹਾ ਜਿਹਾ ਆਓ ਅਸੀਂ ਬਾਣੀ ਚੋਂ ਪੜ੍ਹਾਂਗੇ। ਤੁਲਸੀ ਜੀ ਨੇ ਇੱਕ ਆਪਣਾ ਬਚਨ ਕਿਹਾ ਹੈ ਰਾਮਚਰਿਤ ਮਾਨਸ 'ਚ। ਉਹ ਕਹਿੰਦੇ ਨੇ, ਇਸ ਦੁਨੀਆ ਵਿੱਚ ਕੋਈ ਨਹੀਂ ਮਾਈ ਕਾ ਲਾਲ ਐਸਾ ਜੰਮਿਆ, ਜਿਸ ਬੰਦੇ ਕੋਲ ਪ੍ਰਭੁਤਾ ਹੋਵੇ, ਪੈਸਾ ਹੋਵੇ, ਪਦਵੀ ਹੋਵੇ ਤੇ ਬੰਦਾ ਹੰਕਾਰ ਤੋਂ ਬਚ ਜਾਏ। ਕੋਈ ਨਹੀਂ ਪਿਆਰਿਓ, ਮੈਂ ਵੀ ਸ਼ਮੂਲੀਅਤ ਕਹਿ ਰਿਹਾ, ਕੋਈ ਨਹੀਂ ਬਚਿਆ। ਉਹਨਾਂ ਨੇ ਲਿਖਿਆ, ਕੋ ਜਨਮਿਓ ਐਸੋ ਜਗ ਮਾਹੀ, ਕੋਈ ਜੰਮਿਆ ਇਹੋ ਜਿਹਾ ਬੰਦਾ ਦੁਨੀਆ ਤੇ, ਪ੍ਰਭੁਤਾ ਪਾਏ ਜਾਸ ਮਦ ਨਾਹੀ। ਜਿਸ ਬੰਦੇ ਕੋਲ ਪ੍ਰਭੁਤਾ ਹੋਵੇ, ਵਡਿਆਈ ਹੋਵੇ, ਤੇ ਉਹ ਬੰਦਾ ਸੱਚੀ ਮੁੱਚੀ ਹੰਕਾਰ ਦੇ ਨਸ਼ੇ ਤੋਂ ਬਚ ਜਾਏ। ਕਹਿੰਦੇ ਨੇ, ਕੋਈ ਨਹੀਂ ਜੰਮਿਆ ਜਿਹੜਾ ਪ੍ਰਭੁਤਾ ਵਿੱਚ ਹੋਵੇ ਤੇ ਹੰਕਾਰੀ ਨਾ ਹੋਵੇ। ਕਿਉਂਕਿ ਅਸੀਂ ਇੱਕ ਇੱਕ ਤੁਕ ਲਾਂਗੇ ਤੇ ਇਹਦੇ ਨਾਲ ਸਤਿਗੁਰੂ ਸਾਨੂੰ ਨਿਰਾਸ਼ ਨਹੀਂ ਅੱਜ ਕਰ ਰਹੇ, ਕਿਉਂਕਿ ਅੰਦਰ ਦੇ ਮਾਨ ਨੂੰ ਛੱਡਣਾ ਬੜਾ ਮੁਸ਼ਕਲ ਹੈ, ਅੰਦਰ ਦੇ ਹਉਮੈ ਦੇ ਫੁਰਨਿਆਂ ਨੂੰ ਛੱਡਣਾ ਬੜਾ ਮੁਸ਼ਕਲ ਹੈ। ਸਿਆਣੇ ਕਹਿੰਦੇ ਨੇ, ਈਗੋ ਦੋ ਤਰ੍ਹਾਂ ਦੀ, ਹਉਮੈ ਦੋ ਤਰ੍ਹਾਂ ਦਾ, ਇੱਕ ਹੈ ਸੂਖਸ਼ਮ, ਇੱਕ ਏ ਸਥੂਲ। ਸਥੂਲ ਵਿੱਚ ਬੰਦਾ ਜ਼ਬਾਨ ਤੋਂ ਬੋਲਦਾ ਹੈ, ਉਹ ਲਲਕਾਰੇ ਮਾਰਦਾ ਹੈ, ਤੇ ਸੂਖਸ਼ਮ ਹਉਮੈ ਵਿੱਚ ਜ਼ਬਾਨ ਹੋਰ ਕੁਝ ਕਹਿੰਦੀ ਹੈ ਤੇ ਮਨ ਕੁਝ ਹੋਰ ਕਹਿੰਦਾ ਹੈ। ਬੇਨਤੀ, ਜਿੱਥੇ ਸਥੂਲ ਹਉਮੈ ਹੈ, ਉੱਥੇ ਬੰਦਾ ਆਪਣੇ ਆਪ ਨੂੰ ਲੁਕਾ ਨਹੀਂ ਸਕਦਾ। ਉਹ ਬੋਲ ਕੇ ਕਹਿੰਦਾ, ਮੇਰਾ ਕੋਈ ਮੁਕਾਬਲਾ ਕਰਕੇ ਦੇਖੇ, ਮੈਂ ਧਨਵਾਨ, ਮੈਂ ਗਿਆਨਵਾਨ, ਮੈਂ ਆਹ ਕੁਝ। ਉਹ ਸੱਚੀ ਮੁੱਚੀ ਸਮਾਜ 'ਚ ਬੋਲ ਕੇ ਕਹਿੰਦਾ, ਮੇਰਾ ਕੋਈ ਹੈ ਮੁਕਾਬਲਾ ਕਰਨ ਵਾਲਾ? ਇੱਕ ਦੂਜਾ ਪੱਖ ਏ, ਬੰਦਾ ਬੋਲਦਾ ਨਹੀਂ, ਪਰ ਅੰਦਰੇ ਅੰਦਰੇ ਮਹਿਸੂਸ ਕਰਦਾ ਫੁਰਨਿਆਂ ਕਰਕੇ, ਮੇਰੇ ਤੋਂ ਵੱਡਾ ਕੋਈ ਵੀ ਨਹੀਂ। ਇੱਥੇ ਮਹਾਰਾਜ ਕਹਿੰਦੇ ਨੇ, ਉਹ ਸੂਖਸ਼ਮ ਹਉਮੈ ਜਿਹੜੀ ਧੁਰ ਅੰਦਰ ਨੂੰ ਲੱਗੀ ਹੋਈ। ਪਿਆਰਿਓ, ਦੁਨੀਆ ਦੀ ਹਰ ਚੀਜ਼ ਛੱਡਣੀ ਸੌਖੀ ਜੇ, ਪਰ ਮਨ ਦੇ ਹੰਕਾਰ ਦੇ ਫੁਰਨੇ ਛੱਡਣੇ ਬੜੇ ਮੁਸ਼ਕਲ। ਇਹਨਾਂ ਨੇ ਤਾਂ ਸਭ ਨੂੰ ਘੇਰਿਆ ਪਿਆ। ਕਬੀਰ ਸਾਹਿਬ ਦਾ ਸ਼ਲੋਕ ਹੈ, ਕਬੀਰ ਮਾਇਆ ਤਜੀ ਤੋ ਕਿਆ ਭਇਆ। ਮਾਇਆ ਛੱਡ ਦੇਣੀ ਸੌਖੀ ਏ, ਜੋ ਮਾਨ ਤਜਿਆ ਨਹੀਂ ਜਾਏ। ਮਾਈ ਮੈਂ ਮਨ ਕੋ ਮਾਨ ਨਾ ਤਿਆਗਿਓ, ਜੋ ਮਾਨ ਤਜਿਆ ਨਹੀਂ ਜਾਏ। ਅੰਦਰ ਦੀ ਹਉਮੈ ਛੱਡੀ ਨਹੀਂ ਜਾਂਦੀ। ਤੇ ਮਹਾਰਾਜ ਕਹਿੰਦੇ, ਮਾਨ ਮੁਨੀ ਮੁਨਿਵਰ ਗਲੇ। ਆਮ ਬੰਦੇ ਦੀ ਤਾਂ ਗੱਲ ਛੱਡੋ, ਇੱਥੇ ਜਿਨ੍ਹਾਂ ਨੇ ਕਈ ਕਈ ਸਾਲ ਗੁਫਾਂ ਵਿੱਚ, ਪਹਾੜਾਂ ਵਿੱਚ, ਕੰਦਰਾਂ ਵਿੱਚ, ਭੋਰਿਆਂ ਵਿੱਚ ਲਾਏ, ਜਦੋਂ ਬਾਹਰ ਨਿਕਲੇ, ਹਉਮੈ ਨੇ ਉਹਨਾਂ ਵੀ ਨਾ ਬਖਸ਼ਿਆ। ਕਬੀਰ ਮਾਇਆ ਤਜੀ ਤੋ ਕਿਆ ਭਇਆ, ਜੋ ਮਾਨ ਤਜਿਆ ਨਹੀਂ ਜਾਏ, ਮਾਨ ਮੁਨੀ ਮੁਨਿਵਰ ਗਲੇ, ਮਾਨ ਸਭੈ ਕੋ ਖਾਏ। ਥੋੜ੍ਹਾ ਜਿਹਾ ਮੈਂ ਇੱਕ ਉਦਾਹਰਨ ਹੋਰ ਦੇਣਾ। ਇਹ ਐਨਰਜੀ ਬੜੀ ਜ਼ਬਰਦਸਤ ਹੈ ਜਿਹੜੀ ਹਉਮੈ ਵੇ ਨਾ। ਇਹ ਮੈਂ ਇੱਕ ਦਿਨ ਕਿਹਾ, ਇੱਕ ਨਿੰਦਿਆ ਇੰਨੇ ਕਮਾਲ ਦੀ ਤਾਕਤ ਰੱਖਦੀ ਹੈ, ਇੰਨਾ ਕੋਈ ਟੀਕਾ ਵੀ ਕੰਮ ਨਹੀਂ ਕਰਦਾ, ਗੋਲੀ ਕੋਈ ਨਹੀਂ ਕੰਮ ਕਰਦੀ। ਤੁਸੀਂ ਦਵਾਈ ਲੈ ਲਓ ਨਾ, ਬੰਦਾ ਆਰਾਮ। ਵੇਖ, ਯਾਦ ਰੱਖਿਓ, ਹੈ ਐਨਰਜੀ ਹੈ, ਚਾਹੇ ਖਿਆਲ ਦੀ ਹੈ। ਮੈਂ ਜ਼ਬਾਨ ਤੋਂ ਫਿੱਕਾ ਬੋਲਾਂ ਤੇ ਮੇਰੇ ਬੋਲ ਸੁਣ ਕੇ ਕੋਈ ਮੈਨੂੰ ਮਾਰਨ ਆ ਜਾਏ, ਮੇਰੇ ਬੋਲ ਦੀ ਐਨਰਜੀ ਉਹ ਤੱਕ ਪਹੁੰਚ ਗਈ ਨਾ, ਅਦ੍ਰਿਸ਼ ਸ਼ਕਤੀ ਗਈ। ਮੈਂ ਇੱਕ ਦਿਨ ਕਿਹਾ ਸੀ, ਨਿੰਦਿਆ ਉਹ ਤਾਕਤ ਰੱਖਦੀ ਏ, ਬੰਦਾ ਹਸਪੀਟਲ ਪਿਆ ਹੋਵੇ, ਉਹਨੂੰ ਡਾਕਟਰ ਕਹੇ, ਤੂੰ ਘੱਟ ਬੋਲਣਾ ਹੈ, ਤੂੰ ਉਤਾ ਬਹਿਣਾ ਨਹੀਂ, ਅਜੇ ਦਵਾਈ ਆਹਿਸਤਾ ਆਹਿਸਤਾ ਅਸਰ ਕਰੇਗੀ। ਉਸ ਬੰਦੇ ਕੋਲ ਜਾ ਕੇ ਉਹਦੇ ਵਿਰੋਧੀ ਦੀ ਨਿੰਦਿਆ ਕਰਨ ਲੱਗ ਪਓ ਨਾ, ਚੇਤੇ ਰੱਖਿਓ, ਬੰਦੇ 'ਚ ਇੰਨੀ ਤਾਕਤ ਹੁੰਦੀ, ਉੱਠ ਕੇ ਬਹਿ ਕੇ ਉਹਦੇ ਨਾਲ ਗੱਲਾਂ ਕਰਨ ਲੱਗ ਪੈਂਦਾ। ਨਹੀਂ, ਇਹ ਹਾਸਿਆ ਨਹੀਂ, ਇਹ ਔਗਣ ਹੈ ਸਾਡਾ, ਇਹ ਇਸ ਤਾਕਤ ਹੀ ਨਹੀਂ। ਇੱਕ ਇਹ ਤੇ ਦੂਜਾ ਹੰਕਾਰ, ਕਿਉਂਕਿ ਜਦੋਂ ਬੰਦਾ ਹੰਕਾਰ ਨੂੰ ਆਪਣੇ ਅੰਦਰ ਪਰੋ ਬੈਠਾ ਹੈ, ਜਿੰਨੀ ਦੇਰ ਤੱਕ ਸ਼ਾਬਾਸ਼ ਮਿਲਦੀ ਰਹੇਗੀ, ਕਾਇਮ ਰਹੇਗਾ। ਜਿੱਦਣ ਬੰਦੇ ਦੀ ਸ਼ਾਬਾਸ਼ ਖਤਮ ਹੋ ਗਈ, ਉਦਣ ਬੰਦੇ ਦੀ ਮੌਤ ਹੋ ਜਾਏਗੀ, ਉਹ ਬੰਦਾ ਮਰ ਜਾਏਗਾ ਅੰਦਰੋਂ। ਗੁਰੂ ਨਾਨਕ ਸਾਹਿਬ ਦੇ ਵੇਲੇ ਘਟਨਾ ਹੈ, ਸਾਖੀ ਰੂਪ ਨਾਲ ਹੋਰ ਸੌਖਾ ਹੋ ਜਾਏਗਾ ਸਮਝਣਾ, ਕਿ ਹਜ਼ੂਰ ਜਦੋਂ ਗਏ ਤੇ ਢੋਲ ਵੱਜ ਰਿਹਾ ਸੀ ਇੱਕ ਜਗ੍ਹਾ।